ਸਰ, ਤੁਸੀਂ ਵੀ ਵਪਾਰ ਮੰਡਲ ਨੂੰ ਵੀ ਟੱਚ ਕਰਦੇ ਹੋ ਤਾਂ ਆਮ ਪਾਰਟੀ ਦੇ ਵੀ ਕਹਿ ਲਓ ਕਿ ਪੰਜਾਬ ਪੱਧਰ ਦੇ ਅਹੁਦੇਦਾਰਾਂ ਦੇ ਵਿੱਚ ਬੈਠੇ ਪਏ ਆ, ਤਾਂ ਜਿਹੜੀ ਕੱਲ੍ਹ ਥੋੜ੍ਹੇ ਕੁ ਦਿਨ ਪਹਿਲਾਂ ਸ਼ਹਿਰ ਦੇ ਵਿੱਚ ਇੱਕ ਘਟਨਾ ਵਾਪਰੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਅੱਜ ਵਪਾਰ ਮੰਡਲ ਦੀ ਮੀਟਿੰਗ ਵੀ ਹੈਗੀ ਹੈ 5 ਵਜੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਸਮੇਂ-ਸਮੇਂ ਤੁਸੀਂ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਵੀ ਉਜਾਗਰ ਕਰਦੇ ਹੋ ਤੇ ਜਿਹੜੇ ਚੰਗੇ ਕੰਮ ਹੁੰਦੇ ਨੇ ਉਹਨਾਂ ਨੂੰ ਵੀ ਉਜਾਗਰ ਕਰਦੇ ਹੋ, ਲੋਕਾਂ ਵਿੱਚ ਪ੍ਰਚਾਰਦੇ ਹੋ। ਅਸਲ ਦੇ ਵਿੱਚ ਜਿਹੜਾ ਕਪੂਰਥਲੇ ਮੰਦਭਾਗੀ ਘਟਨਾ ਵਾਪਰੀ ਹੈ ਇੱਕ ਫਿਰਕੇ ਦੇ ਦੁਕਾਨਦਾਰ ਵੱਲੋਂ, ਉਹਦਾ ਪੂਰੇ ਬਾਜ਼ਾਰ ਦੇ ਵਿੱਚ ਵਿਰੋਧ ਹੋ ਰਿਹਾ ਔਰ ਉਹ ਵਿਰੋਧ ਹੋਣਾ ਜਾਇਜ਼ ਹੈ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ ਔਰ ਧੀਆਂ ਭੈਣਾਂ ਨੇ ਦੁਕਾਨਾਂ ਤੇ ਬਾਜ਼ਾਰ ਦੇ ਵਿੱਚ ਖਰੀਦੋ ਫਰੋਖਤ ਕਰਨ ਆਉਣਾ ਹੈ। ਤੇ ਜੇ ਦੁਕਾਨਦਾਰ, ਭਾਵੇਂ ਉਹ ਪ੍ਰਵਾਸੀ ਦੁਕਾਨਦਾਰ ਹੈ, ਇੱਥੇ ਆ ਕੇ ਉਹ ਆਪਣਾ ਕਾਰੋਬਾਰ ਕਰ ਰਿਹਾ ਹੈ, ਉਹ ਪ੍ਰਵਾਸੀ ਹੈ, ਦੁਕਾਨਦਾਰ ਹੈ, ਉਹ ਆਪਣਾ ਕਾਰੋਬਾਰ ਕਰੇ, ਪਰ ਘੱਟੋ ਘੱਟ ਸਮਾਜ ਦੇ ਵਿੱਚ ਉਹਨੂੰ ਚੰਗੇ ਢੰਗ ਨਾਲ ਵਿਚਰਨਾ ਚਾਹੀਦਾ। ਜੋ ਉਹਨੇ ਗਲਤੀ ਕੀਤੀ ਹੈ, ਉਹਦੀ ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਔਰ ਮੈਂ ਪੰਜਾਬ ਸਰਕਾਰ ਵੱਲੋਂ ਵਪਾਰ ਮੰਡਲ ਕਪੂਰਥਲਾ ਦਾ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਵੀ ਹਾਂ ਔਰ ਮਨਿਆਰੀ ਐਸੋਸੀਏਸ਼ਨ ਕਪੂਰਥਲਾ ਦਾ ਲੰਮੇ ਸਮੇਂ ਤੋਂ ਜ਼ਿਲ੍ਹਾ ਪ੍ਰਧਾਨ ਹਾਂ ਔਰ Science and Technology Department Punjab, ਜਿਹਦੇ ਮੇਰੇ ਅਦਾਰੇ ਹੇਠ ਪੂਰੇ ਪੰਜਾਬ ਦੀਆਂ ਯੂਨੀਵਰਸਿਟੀਆਂ, ਕਾਲਜ, ਸਾਇੰਸ ਸਿਟੀ, PTU, ਇਹ ਸਾਰੀਆਂ ਮੇਰੇ ਅਦਾਰੇ ਦੇ ਅੰਡਰ ਆਉਂਦੀਆਂ ਨੇ। ਮੈਂ ਪੰਜਾਬ ਸਰਕਾਰ ਦੀ ਨੁਮਾਇੰਦਗੀ ਕਰਨ ਦੇ ਨਾਲ ਨਾਲ ਇੱਕ ਵਪਾਰੀ ਹੋਣ ਦੇ ਨਾਤੇ, ਕਿਉਂਕਿ ਮੈਂ ਵੀ ਇੱਕ ਕਾਰੋਬਾਰੀ ਹਾਂ, ਔਰ ਮੰਦਭਾਗੀ ਘਟਨਾ ਇਹ ਵਾਪਰੀ ਕਿ ਉਹ ਜਿਹੜੀ ਘਟਨਾ ਵਾਪਰੀ ਮੇਰੇ ਬਾਜ਼ਾਰ ਦੇ ਵਿੱਚ ਵਾਪਰੀ ਹੈ। ਅੰਮ੍ਰਿਤ ਬਾਜ਼ਾਰ ਵਿੱਚ ਮੇਰਾ ਆਪਣਾ ਕਾਰੋਬਾਰ ਹੈ ਤੇ ਅੰਮ੍ਰਿਤ ਬਾਜ਼ਾਰ 'ਚ ਉਹ ਪ੍ਰਵਾਸੀ ਬੰਦਾ ਇੱਕ ਕਾਰੋਬਾਰ ਕਰ ਰਿਹਾ ਸੀ ਕਿਰਾਏ ਤੇ ਦੁਕਾਨ ਲੈ ਕੇ, ਔਰ ਮੈਂ ਦੁਕਾਨਦਾਰ ਭਰਾਵਾਂ ਦੇ ਨਾਲ ਹਾਂ। ਅੱਜ ਵਪਾਰੀ ਭਰਾਵਾਂ ਨੇ ਜਿਹੜਾ ਸ਼ਾਮ 5 ਵਜੇ ਦਾ ਬਹੁਤ ਵੱਡਾ ਇੱਕ ਸੱਦਾ ਦਿੱਤਾ, ਸਾਰੇ ਜ਼ਿਲ੍ਹੇ ਦੇ ਵਪਾਰੀ ਸੱਦੇ ਨੇ, ਮੈਂ ਉਹਨਾਂ ਦਾ ਸਮਰਥਨ
ਛੇੜਖਾਨੀ ਨਹੀਂ ਕੀਤੀ ਉਹਨਾਂ ਨੇ। ਖੋਸਲਾ ਜੀ, ਬਹੁਤ ਗਲਤ ਹਰਕਤਾਂ ਕੀਤੀਆਂ ਇੱਕ ਬੱਚੀ ਦੇ ਨਾਲ। ਮੈਨੂੰ ਅਗਲੇ ਦਿਨ ਜਦੋਂ ਅਸੀਂ ਥਾਣੇ ਗਏ ਹੈਗੇ ਆ, ਥਾਣੇ ਜਾਣ ਤੋਂ ਬਾਅਦ ਜਦੋਂ ਮੈਨੂੰ ਪਤਾ ਚੱਲਿਆ ਜਾਂ ਮੈਂ ਵੀਡੀਓ ਦੇਖੀ ਆ, ਮੈਂ ਉੱਥੇ ਵੀ ਉਹਨਾਂ ਨਾਲ ਬੜਾ ਬੋਲਿਆ। ਈਵਨ ਕਿ ਉਹਨਾਂ ਦੀ ਦੁਕਾਨ ਨੂੰ ਆਹ ਦੇਖੋ, ਜੰਦਰੇ ਵੀ ਕੱਲ੍ਹ ਉਹਨਾਂ ਨੇ ਟਾਈਮ ਦਿੱਤਾ ਸੀ ਸ਼ੁੱਕਰਵਾਰ ਤੱਕ ਦਾ, ਉਹਨਾਂ ਨੇ ਮੁੰਡਾ ਪੇਸ਼ ਨਹੀਂ ਕੀਤਾ। ਉਹਨਾਂ ਦੀਆਂ ਦੋਨੋਂ ਦੁਕਾਨਾਂ ਜੀ, ਦੋਨੋਂ ਦੁਕਾਨਾਂ ਨੂੰ ਜੰਦਰੇ ਵੀ ਸਰ ਮੈਂ ਲਾ ਕੇ ਆਇਆ ਹੈਗਾ ਉੱਥੇ, ਤੇ ਮੈਂ ਚਾਬੀਆਂ ਉਦੋਂ ਤੱਕ ਨਹੀਂ ਦੇਣੀਆਂ ਜਦੋਂ ਤੱਕ ਬੱਚੀ ਨੂੰ ਇਨਸਾਫ ਨਹੀਂ
ਗੱਲ ਹੈ ਕਿ ਬੀਤੇ ਦਿਨ ਜਿਹੜੀ ਘਟਨਾ ਹੋਈ ਆ, ਬੜਾ ਦੁੱਖ ਆ ਕਿ ਇੱਦਾਂ ਦੇ ਜਿਹੜੇ ਗੰਦੇ ਅਨਸਰ ਆ, ਸਮਾਜ ਨੂੰ ਗੰਧਲਾ ਕਰਦੇ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ। ਉਹਦੇ ਵਾਸਤੇ ਮੈਂ ਆਪਣੇ ਸਮਾਜ ਦੇ ਨਾਲ, ਆਪਣੇ ਸ਼ਹਿਰ ਦੇ ਨਾਲ ਬਿਲਕੁਲ ਤਨਦੇਹੀ ਦੇ ਨਾਲ ਖੜ੍ਹਾ ਵਾਂ।
ਕਿਉਂਕਿ ਗੱਲ ਇਹ ਆ ਕਿ ਜੇ ਆਪਾਂ ਇਹਨਾਂ ਨੂੰ ਹਜੇ ਵੀ ਨੱਥ ਨਾ ਪਾਵਾਂਗੇ, ਇੱਦਾਂ ਦੇ ਜਿਹੜੇ ਕ੍ਰਿਮੀਨਲ ਟਾਈਪ ਬੰਦੇ, ਇਹ ਕ੍ਰਿਮੀਨਲ ਹੀ ਨੇ ਜਿਹੜੇ ਇੱਦਾਂ ਦੀਆਂ ਹਰਕਤਾਂ ਕਰਦੇ ਆ। ਇਹ ਬਹੁਤ ਜ਼ਰੂਰੀ ਆ। ਵਪਾਰ ਮੰਡਲ ਨੇ ਜਿਹੜਾ ਕੱਲ੍ਹ ਸਾਰਾ ਹੀ ਸੱਦਾ ਪੱਤਰ ਦਿੱਤਾ ਵਾ, ਤੇ ਮੈਂ ਸਮਝਦਾ ਕਿ ਮੈਂ ਵੀ ਅਪੀਲ ਕਰਦਾ ਕਿ ਹਰੇਕ ਵਪਾਰੀ ਨੂੰ, ਹਰੇਕ ਜਿਹੜਾ ਸਮਾਜ ਦੀ ਸੇਵਾ ਕਰਦਾ ਵਾ, ਚਾਹੇ ਉਹ ਰਾਜਨੀਤਿਕ ਤੌਰ 'ਤੇ ਆ, ਚਾਹੇ ਉਹ ਧਾਰਮਿਕ ਤੌਰ 'ਤੇ ਆ, ਚਾਹੇ ਉਹ ਸਮਾਜਿਕ ਤੌਰ 'ਤੇ ਆ, ਉਹਨਾਂ ਨੂੰ ਉਸ ਮੀਟਿੰਗ ਵਿੱਚ ਜ਼ਰੂਰ ਆਉਣਾ ਚਾਹੀਦਾ। ਕਿਉਂਕਿ ਗੱਲ ਇਹ ਆ ਕਿ ਇਕੱਠੇ ਹੋ ਕੇ, ਤਗੜੇ ਹੋ ਕੇ ਇੱਕ ਵਧੀਆ ਕਲੈਕਟਿਵਲੀ ਇੱਕ ਫੈਸਲਾ ਜਿਹੜਾ ਲਿਆ ਜਾਵੇ, ਤਾਂ ਜੋ ਜਿਹੜਾ ਸਾਡੇ ਕਪੂਰਥਲੇ ਦੇ ਵਾਸਤੇ ਚੰਗਾ ਹੋਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰਪਾਲ ਉੱਗੀ ਆ ਜੀ।
ਉੱਗੀ ਸਾਹਿਬ, ਇੱਕ ਬੀਤੇ ਦਿਨ ਬਾਜ਼ਾਰ ਦੇ ਵਿੱਚ, ਅੰਮ੍ਰਿਤ ਬਾਜ਼ਾਰ ਦੇ ਵਿੱਚ ਇੱਕ ਬੜੀ ਦੁੱਖ ਭਰੀ ਜਿਹੜੀ ਘਟਨਾ ਆਈ ਹੈ ਕਿ ਇੱਕ ਛੋਟੀ ਜਿਹੜੀ ਨਾਬਾਲਗ ਲੜਕੀ ਸੀ, ਉਹਦੇ ਨਾਲ ਛੇੜਛਾੜ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੜੀ ਨਿੰਦਣਯੋਗ ਘਟਨਾ ਔਰ ਜਿਹੜੇ ਵੀ ਇੱਥੇ ਸ਼ਹਿਰ ਦੇ ਵਿੱਚ ਇਹੋ ਜਿਹੇ ਗਲਤ ਅਨਸਰ ਹੈ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਜਿਹਨੇ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹ ਬਹੁਤ ਮੰਦਭਾਗੀ ਖਬਰ ਹੈ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਜੇ ਇਹੋ ਜਿਹੇ ਪ੍ਰਵਾਸੀ ਲੋਕ ਆ, ਜਿਨ੍ਹਾਂ ਨੇ ਆਣ ਕੇ ਸ਼ਹਿਰ ਦੇ ਵਿੱਚ ਰੇਹੜੀਆਂ ਫੜੀਆਂ ਜਾਂ ਦੁਕਾਨਾਂ ਦਾ ਕੰਮ ਕਰਦੇ ਆ, ਉਹਨਾਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਪੁਲਿਸ ਦੇ ਕੋਲ ਬਹੁਤ ਜ਼ਰੂਰੀ ਆ, ਕਿਉਂਕਿ ਇਹ ਸੁਪਰੀਮ ਕੋਰਟ ਦੀ ਰੂਲਿੰਗ ਹੈ ਕਿ ਜਿਹੜਾ ਵੀ ਪ੍ਰਵਾਸੀ ਸ਼ਹਿਰ ਦੇ ਵਿੱਚ ਤੁਹਾਡੇ ਰੇਹੜੀ ਫੜੀ ਦਾ, ਦੁਕਾਨ ਦਾ ਕੰਮ ਕਰਦਾ, ਕਿਸੇ ਵੀ ਸਟੇਟ ਦਾ ਹੋਵੇ, ਉਹਦੀ ਪੁਲਿਸ ਕੋਲ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜੇ ਪੁਲਿਸ ਨੇ ਇਹੋ ਜਿਹੇ ਅਨਸਰਾਂ ਦੀ ਕੋਈ ਵੈਰੀਫਿਕੇਸ਼ਨ ਹੋਵੇ, ਇਹੋ ਜਿਹੀਆਂ ਘਟਨਾ ਵਾਪਰਨ ਨਾ ਸ਼ਹਿਰ ਦੇ ਵਿੱਚ।
ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਵੈਰੀਫਿਕੇਸ਼ਨ ਹੁੰਦੀ, ਇੱਕ ਬੰਦੇ ਦੀ ਵੈਰੀਫਿਕੇਸ਼ਨ ਹੁੰਦੀ ਤਾਂ ਪਰ 20-20 ਬੰਦੇ ਨਾਲ ਜਿਹੜੇ ਕਿ ਬਿਨਾਂ ਵੈਰੀਫਿਕੇਸ਼ਨ ਤੋਂ ਨਾਲ ਬੈਠੇ ਹੁੰਦੇ ਦੁਕਾਨਾਂ 'ਤੇ ਵੀ, ਮਕਾਨਾਂ 'ਤੇ ਵੀ?
ਇਹ ਤਾਂ ਦੇਖੋ ਜੀ, ਪੁਲਿਸ ਦੀ ਡਿਊਟੀ ਆ ਕਿ ਜਿਹੜਾ ਇੱਕ ਦੁਕਾਨ ਦਾ ਓਨਰ ਆ, ਉਹਦੀ ਜਾ ਕੇ ਪੁੱਛ ਪੜਤਾਲ ਕਰਨੀ ਚਾਹੀਦੀ ਵੀ ਆਹ ਜਿਹੜੀ ਤੂੰ ਬੰਦੇ ਤੂੰ ਬਿਠਾਏ ਹੋਏ ਆ ਦੁਕਾਨ ਦੇ ਅੰਦਰ ਜਾਂ ਰੇਹੜੀ ਫੜੀ ਦੇ ਅੰਦਰ, ਇਹ ਕੌਣ ਆ? ਇਹ ਡਿਊਟੀ ਪੁਲਿਸ ਦੀ ਆ।
ਪ੍ਰਧਾਨ ਜੀ, ਇੱਕ ਸਵਾਲ ਹੋਰ ਆ, ਜਿਹੜੇ ਦੁਕਾਨ ਦੇ ਅਸਲ ਮਾਲਕ ਹੁੰਦੇ ਆ, ਉਹ ਜ਼ਿਆਦਾ ਕਿਰਾਏ ਦੇ 50-50 ਹਜ਼ਾਰ, ਲੱਖ ਲੱਖ ਰੁਪਏ ਕਿਰਾਏ ਦੇ ਲਾਲਚ ਨੂੰ ਆ ਕੇ ਜਿਹੜੇ ਦੁਕਾਨਾਂ ਦੇ ਦਿੰਦੇ ਆ ਤੇ ਮੁੜ ਕੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ।
ਦੇਖੋ ਜੀ, ਅੱਜ ਤੇ ਆਪਾਂ ਲਾਲਚ ਵੱਸ ਪੈ ਗਏ, ਲੱਖ ਲੱਖ ਰੁਪਈਆ ਕਿਰਾਇਆ ਲੈਣਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਲੋਕਾਂ ਦੇ ਅੰਦਰ ਪਤਾ ਨਹੀਂ ਕਿਹੜਾ ਕੋਹੜ ਚੱਲ ਰਿਹਾ ਕਿ ਉਹ ਲੋਕ ਇਹਨਾਂ ਦੇ ਖਾਤਿਆਂ 'ਚ ਪੈਸਾ ਟਰਾਂਸਫਰ ਕਰ ਰਹੇ ਆ ਕਿਰਾਇਆ। ਕੱਲ੍ਹ ਨੂੰ ਉਹ ਕੋਰਟ ਦੇ ਵਿੱਚ ਜਾ ਕੇ ਇਹਨਾਂ ਜਿਹੜੇ ਮਾਲਕਾਂ ਦੁਕਾਨਾਂ ਦੇ, ਰੇਹੜੀਆਂ ਫੜੀਆਂ ਦੇ, ਜਿਨ੍ਹਾਂ ਨੇ ਕਿਰਾਏ ਤੇ ਦੁਕਾਨਾਂ ਦਿੱਤੀਆਂ, ਇਹਨਾਂ ਦੇ ਪੱਲੇ ਕੁਝ ਨਹੀਂ ਰਹਿਣਾ। ਉਹਨਾਂ ਨੇ ਕਹਿਣਾ ਜੀ ਆਹ ਵੇਖ ਲਓ, ਅਸੀਂ ਤਾਂ ਇੰਨੇ ਲੱਖ ਨੂੰ ਦੁਕਾਨ ਖਰੀਦੀ ਸੀ, ਪਰ ਇੰਸਟਾਲਮੈਂਟ ਲੱਖ ਲੱਖ ਰੁਪਈਆ ਇਹਨਾਂ ਦੇ ਖਾਤੇ 'ਚ ਪਾ ਰਹੇ ਹਾਂ, ਤੇ ਪਰ ਇਹਦਾ ਖਮਿਆਜਾ ਜਿਹੜੇ ਦੁਕਾਨਦਾਰ ਕਿਰਾਏ ਤੇ ਦੇਣ ਵਾਲੇ ਲੋਕਾਂ ਨੂੰ ਇਹ ਭੁਗਤਣਾ ਪਊ।
ਕਪੂਰਥਲਾ ਵੱਲੋਂ ਇੱਕ ਸਾਂਝੀ ਤੌਰ ਤੇ ਮੀਟਿੰਗ ਜਿਹੜੀ ਹੈ, ਉਹ ਸਮਾਜਿਕ, ਧਾਰਮਿਕ ਤੇ ਵਪਾਰਕ ਜਥੇਬੰਦੀਆਂ ਵੱਲੋਂ ਰੱਖੀ ਗਈ ਹੈ, ਜੋ ਪਿਛਲੇ ਦਿਨੀ ਵਾਪਰੀ ਘਟਨਾ, ਜਿਹਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਿਹਦੇ ਬਾਰੇ ਅਸੀਂ ਬੋਲ ਵੀ ਨਹੀਂ ਸਕਦੇ। ਉਸ ਘਟਨਾ ਨੂੰ ਦੇਖਦੇ ਹੋਏ ਅਸੀਂ ਸਾਰੇ ਵਪਾਰੀ ਤੇ ਸ਼ਹਿਰਦਾਰ ਹੋਣ ਦੇ ਨਾਤੇ ਬੜੇ ਪਰੇਸ਼ਾਨ ਹਾਂ।
ਕਿ ਜੇ ਇੱਦਾਂ ਦੀਆਂ ਘਟਨਾਵਾਂ ਸਾਡੇ ਸ਼ਹਿਰ ਦੇ ਵਿੱਚ ਹੁੰਦੀਆਂ ਰਹੀਆਂ ਤੇ ਅਗਾਂਹ ਸਾਡੀਆਂ ਮਾਵਾਂ, ਭੈਣਾਂ, ਬੱਚੇ ਬਾਜ਼ਾਰ ਵਿੱਚ ਕਿੱਦਾਂ ਜਾਣਗੇ ਜਾਂ ਦੁਕਾਨਾਂ 'ਤੇ ਕਿੱਦਾਂ ਜਾਣਗੇ? ਔਰ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਇਹ ਹੈ ਵੀ ਜਿਹੜੇ ਮੁਸਲਮਾਨਾਂ ਨੇ ਦੁਕਾਨਾਂ ਕਿਰਾਏ 'ਤੇ ਲਿੱਤੀਆਂ ਹੋਈਆਂ ਵਾ, ਇਹਨਾਂ ਦੀ ਕੋਈ ਵੀ ਵੈਰੀਫਿਕੇਸ਼ਨ ਨਹੀਂ ਹੈ, ਇਹਨਾਂ ਕੋਲ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈ, ਨਾ ਹੀ ਇਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਕਰਦਾ। ਜਿੰਨੀ ਕੁ ਅਸੀਂ ਰਿਸਰਚ ਕੀਤੀ, ਉਹਦੇ ਵਿੱਚ ਇਹ ਆ ਵੀ ਇੱਕ ਬੰਦਾ ਜਿਹੜਾ ਵਾ, ਉਹ ਜੇ ਕਿਰਾਏਨਾਮਾ ਲਿਖ ਕੇ ਆਪਣੀ ਆਇਡੈਂਟੀਟੀ ਦੇ ਕੇ ਕਿਰਾਏਨਾਮੇ 'ਤੇ ਦੁਕਾਨ ਲੈਂਦਾ ਵਾ, ਤੇ ਉਸ ਦੁਕਾਨ ਦੇ ਵਿੱਚ 8-8, 10-10 ਜਣੇ ਆ ਜਿਹੜੇ ਉਹ ਬੈਠੇ ਹੋਏ ਆ, ਜਿਨ੍ਹਾਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ ਗੀ। ਉਸ ਦਿਨ ਜਿਹੜਾ ਬੰਦਾ ਪਕੜਿਆ ਗਿਆ ਗਲਤ ਹਰਕਤ ਕਰਦਿਆਂ, ਉਸ ਬੰਦੇ ਨੂੰ ਜਦੋਂ ਨਾਮ ਪੁੱਛਿਆ ਗਿਆ ਤੇ ਪਹਿਲਾਂ ਤਾਂ ਉਹ ਚਾਰ ਪੰਜ ਵਾਰੀ ਆਪਣਾ ਨਾਮ ਹੀ ਬਦਲ ਗਿਆ, ਪਰ ਉਹਨੇ ਆਪਣੀ ਕੋਈ ਵੀ ਆਇਡੈਂਟੀਟੀ ਜਿਹੜੀ ਆ ਉਹ ਪੇਸ਼ ਨਹੀਂ ਕੀਤੀ। ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਲੋਕਾਂ ਨੂੰ ਇਹ ਵੀ ਬੇਨਤੀ ਕਰਨੀ ਚਾਹਾਂਗਾ ਵੀ ਤੁਸੀਂ ਕੋਈ ਵੀ ਦੁਕਾਨ ਜੇ ਕਿਰਾਏ 'ਤੇ ਦਿੰਦੇ ਹੋ ਤੇ ਉਹਦੀ ਆਇਡੈਂਟੀਫਿਕੇਸ਼ਨ ਜ਼ਰੂਰ ਕਰਾਓ। ਤੇ ਨਾਲ ਦੀ ਨਾਲ ਮੈਂ ਪੁਲਿਸ ਨੂੰ ਵੀ ਇਹ ਬੇਨਤੀ ਲਾਊਂਗਾ, ਪੁਲਿਸ ਪ੍ਰਸ਼ਾਸਨ ਦੀ ਇਹ ਡਿਊਟੀ ਬਣਦੀ ਹੈ ਵੀ ਸ਼ਹਿਰ ਦੇ ਵਿੱਚ ਇੰਨੀਆਂ ਦੁਕਾਨਾਂ ਜਿਹੜੀਆਂ ਮੁਸਲਮਾਨਾਂ ਨੇ ਲੈ ਲਈਆਂ, ਇੰਨੀ ਵੱਡੀ ਸੰਖਿਆ 'ਚ ਜਿਹੜੇ ਲੋਕ ਰਹਿ ਰਹੇ ਆ, ਇਹਨਾਂ ਦੀ ਆਇਡੈਂਟੀਟੀ ਕੋਈ ਨਹੀਂ ਚੈੱਕ ਕੀਤੀ ਗਈ ਔਰ ਨਾ ਹੀ ਸਰਕਾਰ ਕੋਲ ਜਾਂ ਪੁਲਿਸ ਪ੍ਰਸ਼ਾਸਨ ਕੋਲ ਇਹਦਾ ਕੋਈ ਰਿਕਾਰਡ ਹੈ। ਜੇ ਹੈ ਰਿਕਾਰਡ ਤੇ ਉਹ ਪਬਲਿਕ ਕਰੇ ਵੀ ਇਹ ਜਿਹੜੇ ਲੋਕ ਰਹਿ ਰਹੇ ਨੇ, ਇਹ ਕਿੱਥੋਂ ਆਏ ਨੇ ਤੇ ਕੌਣ ਨੇ।